ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ। ਹਰ ਪੱਧਰ ਦੇ ਵਿੱਚ ਧੀਆਂ ਨੇ ਜਿਹੜੀਆਂ ਲੰਬੀਆਂ ਉਡਾਰੀਆਂ ਮਾਰ ਰਹੀਆਂ ਨੇ ਤੇ ਅੱਜ ਸਾਡੇ ਪਿੰਡ ਰੱਲਾ ਦੀ ਹੋਣਹਾਰ ਧੀ, ਜਿਹੜੀ ਕਿ ਪੰਜਵੀਂ ਕਲਾਸ ਦੇ ਵਿੱਚੋਂ ਪੰਜ ਸੌ ਦੇ ਵਿੱਚੋਂ ਪੰਜ ਸੌ ਅੰਕ ਆ ਜਿਹੜੇ ਉਹ ਪ੍ਰਾਪਤ ਕੀਤੇ ਨੇ, ਤੇ ਹੌਸਲਾ ਅਫਜ਼ਾਈ ਕਰਨ ਵਾਸਤੇ ਪਿੰਡ ਰੱਲਾ ਦੇ ਐਕਸ ਆਰਮੀ ਗਰੁੱਪ ਪਿੰਡ ਰੱਲਾ ਦੇ ਪ੍ਰਧਾਨ ਜਗਦੇਵ ਸਿੰਘ ਤੇ ਨਾਲ ਸਾਰਾ ਗਰੁੱਪ, ਕੁਛ ਗਰੁੱਪ ਦੇ ਵਿੱਚੋਂ ਅੰਕੜੇ ਰਹੇ ਤੇ ਬੱਚੇ ਦੀ ਵਧਾਈ ਤੇ ਬੱਚੇ ਨੂੰ ਹੌਸਲਾ ਦੇਣ ਵਾਸਤੇ ਪਹੁੰਚੇ ਨੇ। ਬੱਚੇ ਨੂੰ ਹੌਸਲਾ ਦੇਣ ਵਾਸਤੇ ਆਰਮੀ ਗਰੁੱਪ ਦੇ ਕੁਛ ਨੁਮਾਇੰਦੇ ਆਏ ਨੇ ਤੇ ਇਸੇ ਤਰ੍ਹਾਂ ਮੁੰਡਿਆਂ ਵਾਸਤੇ ਵੀ ਇਹ ਇੱਕ ਸੁਨੇਹਾ ਹੈ ਵੀ ਉਹ ਵੀ ਆਪਣੀ ਜਗ੍ਹਾ ਨਾ ਛੱਡਣ ਤੇ ਉਹ ਵੀ ਆਪਣੀਆਂ ਬੁਲੰਦੀਆਂ ਨੂੰ ਹਾਸਲ ਕਰਦੇ ਰਹਿਣ। ਤੇ ਅੱਜ ਦੀਆਂ ਧੀਆਂ ਨੇ ਜਿਹੜੀਆਂ ਉਹ ਹਰ ਖੇਤਰ ਦੇ ਵਿੱਚ ਬਹੁਤ ਲੰਬੀ ਉਡਾਰੀ ਮਾਰ ਰਹੀਆਂ ਨੇ ਤੇ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਨੂੰ ਬੁੱਧੀ ਬਖਸ਼ੀ ਰੱਖੇ ਤੇ ਹੌਸਲਾ ਬਣਾਈ ਰੱਖੇ। ਤੇ ਇਹ ਸਾਡੀ ਐਕਸ ਆਰਮੀ ਗਰੁੱਪ ਪਿੰਡ ਰੱਲਾ ਦੀ ਟੀਮ ਪਹੁੰਚੀ ਹੈ ਬੱਚੇ ਦਾ ਇੱਕ ਹੌਸਲਾ ਅਫਜ਼ਾਈ ਕਰਨ ਵਾਸਤੇ ਤੇ ਪਰਿਵਾਰ ਨੇ ਵੀ ਤਹਿ ਦਿਲੋਂ ਧੰਨਵਾਦ ਕੀਤਾ। ਜੋ ਵੀ ਬੱਚੇ ਇਸ ਤਰ੍ਹਾਂ ਉਡਾਰੀਆਂ ਮਾਰਦੇ ਨੇ, ਚੰਗੇ ਖੇਤਰ ਦੇ ਵਿੱਚ ਚੰਗੀ ਉਡਾਰੀ ਮਾਰਦੇ ਨੇ, ਤੇ ਇਹਨਾਂ ਦਾ ਨਿੱਕਾ ਜਿਹਾ ਸਨਮਾਨ ਹੋਣਾ ਜ਼ਰੂਰੀ ਹੈ ਤੇ ਤਾਂ ਜੋ ਬੱਚੇ ਨੂੰ ਇੱਕ ਹੌਸਲਾ ਹੋ ਜਾਂਦਾ ਹੈ, ਅੱਗੇ ਤੋਂ ਹੋਰ ਵੀ ਗਾਹਾਂ ਵਧਣ ਦੀ ਸੇਧ ਮਿਲਦੀ ਹੈ ਤੇ ਹੌਸਲਾ ਬਣਦਾ ਹੈ। ਤੇ ਇੰਨਾ ਕਹਿੰਦੇ ਹੋਏ ਸਾਰੇ ਪ੍ਰਧਾਨ ਜੀ ਵੱਲੋਂ ਤੇ ਸਾਡੇ ਆਰਮੀ ਗਰੁੱਪ ਵੱਲੋਂ ਬੱਚੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਪਰਿਵਾਰ ਨੂੰ ਵੀ ਚੰਗਾ ਲੱਗਿਆ ਤੇ ਹੋਰ ਵੀ ਐਸੇ ਤਰ੍ਹਾਂ ਕੋਈ ਸੇਵਾ ਦਾ ਮੌਕਾ ਮਿਲਦਾ ਰਹੂ ਤਾਂ ਜ਼ਰੂਰ ਪਿੰਡ ਦੇ ਨਾਲ ਖੜਾਂਗੇ। ਤੇ ਇੰਨਾ ਕਹਿੰਦੇ ਹੋਏ ਧੰਨਵਾਦ ਜੀ। ਬੱਚੇ ਦਾ ਇਹ ਹੌਸਲਾ ਅੱਗੇ ਤੱਕ ਵਧਾਵੇ ਤੇ ਇਹੀ ਚੀਜ਼ ਹੈ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਧਿਆਨ ਨਾਲ ਪੜ੍ਹੀ।